ਅੱਜ ਐਮਐਲਏ ਆ, ਜਿਹਦੇ ਪ੍ਰਧਾਨ ਬਣਨਾ ਸੀ, ਸਵੇਰੇ 6 ਵਜੇ ਮੇਰੇ ਘਰੇ ਭੇਜੀ ਬਿੱਲੀ ਵਾਂਗੂ ਆ ਗਿਆ 6 ਵਜੇ।
ਕਿ ਜ਼ੀਰਕਪੁਰ ਦੇ ਵਿੱਚ ਬੁਨਿਆਦੀ ਸਹੂਲਤਾਂ ਨੇ, ਇੱਥੇ ਹੁਕਮਰਾਨ ਰਹੇ, ਉਹਨਾਂ ਨੇ ਕੋਈ ਇਸ ਪਾਸੇ ਧਿਆਨ ਨਹੀਂ ਦਿੱਤਾ।
Snow Music Studio. Snow Music
ਸਾਡੇ ਜ਼ਿਲ੍ਹੇ ਦੇ ਸਿਵਲ ਸਰਜਨ ਡਾਕਟਰ ਸਾਹਿਬ, ਸਾਡੇ ਐਸਐਮਓ ਡਾਕਟਰ ਸੰਗੀਤਾ ਜੈਨ ਜੀ, ਸਾਰੇ ਹੀ ਮੈਂ ਸਮਝਦਾ ਕਿ ਜ਼ੀਰਕਪੁਰ ਦੇ ਵਿੱਚ ਜਿਹੜੀਆਂ ਇਹ ਬੁਨਿਆਦੀ ਸਹੂਲਤਾਂ ਨੇ, ਇਹਦੀ ਬਹੁਤ ਵੱਡੀ ਕਮੀ ਰਹੀ ਹੈ। ਵੀ ਇੱਥੇ ਹੁਕਮਰਾਨ ਰਹੇ, ਉਹਨਾਂ ਨੇ ਕੋਈ ਇਸ ਪਾਸੇ ਧਿਆਨ ਨਹੀਂ ਦਿੱਤਾ। ਅੱਜ ਜੇ ਜ਼ੀਰਕਪੁਰ ਸਾਡਾ ਇੱਕ ਪੰਚਕੂਲੇ ਦੇ ਬਰਾਬਰ ਇੱਕ ਵੱਡਾ ਸ਼ਹਿਰ ਬਣ ਗਿਆ, ਆਬਾਦੀ ਇੱਥੇ ਕਿੰਨੀ ਵੱਧ ਗਈ, ਪਰ ਇੱਥੇ ਹੈਲਥ ਦੀ ਦੇਖ ਰੇਖ ਤੇ ਬਹੁਤ ਵੱਡੀ ਕਮੀ ਸੀ।
ਇੱਕ ਡੇਢ ਮਹੀਨੇ ਦੇ ਵਿੱਚ ਸਾਰਾ ਇਕਵਿਪਮੈਂਟ ਜਿਹੜਾ ਇਹਨੂੰ ਚਾਹੀਦਾ ਹੋਏਗਾ, ਪਲੱਸ ਜਿੰਨਾ ਸਟਾਫ ਚਾਹੀਦਾ ਹੋਏਗਾ, ਉਹ ਸਾਰਾ ਪੂਰਾ ਕੀਤਾ ਜਾਊਗਾ। ਵੀ ਸੀ ਸਰਕਾਰਾਂ ਹੁਣ ਵੀ ਨੇ। ਜਦੋਂ ਸਾਡੀ ਸਰਕਾਰ ਡਾਕਟਰ ਭਰਤੀ ਕੀਤੇ ਗਏ, ਡਾਕਟਰ ਸਾਹਿਬ ਸਾਰੇ ਗਵਾਹ ਨੇ ਕਿ ਪਹਿਲਾਂ ਸਾਡੀ ਸਰਕਾਰ ਤੋਂ ਡਾਕਟਰ ਨੂੰ ਸਿਰਫ ਸਟਾਰਟਿੰਗ ਪੇ 15,000 ਰੁਪਇਆ ਸੀ। ਅਸੀਂ ਹੁਣ 500 ਮੈਡੀਕਲ ਅਫਸਰ ਭਰਤੀ ਕੀਤਾ ਹੈ ਤੇ ਜਿਹੜੇ ਦੇ ਵਿੱਚ 53,000 ਤੋਂ ਸਟਾਰਟ ਕੀਤਾ ਹੈ, ਜਿਹੜਾ ਇਨੀਸ਼ੀਅਲ ਪੇ 53,000 ਰੁਪਏ ਦਾ ਗ੍ਰੇਡ ਦਿੱਤਾ। ਅੱਜ ਐਮਐਲਏ ਆ, ਜਦੋਂ ਕੈਪਟਨ ਕਮਲਜੀਤ ਸਿੰਘ ਜਿਉਂਦੇ ਸੀ, ਜਿਹਦੇ ਪ੍ਰਧਾਨ ਬਣਨਾ ਸੀ, ਸਵੇਰੇ 6 ਵਜੇ ਮੇਰੇ ਘਰੇ ਭੇਜੀ ਬਿੱਲੀ ਵਾਂਗੂ ਆ ਗਿਆ 6 ਵਜੇ ਕਿ ਸਿੱਧੂ ਸਾਹਿਬ ਮੈਨੂੰ ਬਚਾਓ। ਪੁੱਛ ਲਓ ਭਾਵੇਂ ਮੰਦਰ ਖੜ੍ਹਦੇ, ਸਹੁੰ ਖਾ ਲੈ, ਮੈਂ ਵੀ ਖਾ ਲਾਂ ਕਿ ਤੁਹਾਡੀ ਵੋਟ ਹੈ, ਤੁਸੀਂ ਮੈਨੂੰ ਵੋਟ ਜ਼ਰੂਰ ਪਾਇਓ, ਵੋਟ ਨਾ ਵੀ ਪਾਇਓ, ਉੱਥੇ ਜ਼ਰੂਰ ਆ ਜਾਇਓ। ਮੈਂ ਆਇਆ ਸੀ, ਪੱਤਰਕਾਰ ਗਵਾਹ ਨੇ ਇਸ ਗੱਲ ਦੇ। ਅੱਜ ਜੀ ਬਲਬੀਰ ਸਿੱਧੂ ਆ ਰਿਹਾ। ਬਈ ਮੈਂ ਜ਼ਿਲ੍ਹੇ ਦਾ ਪ੍ਰਧਾਨ ਰਿਹਾ, ਮੇਰੀ ਪਾਰਟੀ ਦੀ ਸਰਕਾਰ ਹੈ, ਮੈਂ ਜੀਰਕਪੁਰ ਵਾਸੀ ਮੇਰੇ ਆਪਣੇ ਵਾਸੀ ਨੇ, ਢਿੱਲੋਂ ਸਾਹਿਬ ਮੇਰੇ ਭਰਾ ਨੇ, ਮੈਂ ਜੀਰਕਪੁਰ ਨੂੰ ਬਹੁਤ ਵੱਡਾ ਤੋਹਫਾ ਦੇਣ ਵਾਸਤੇ ਸੀਐਮ ਸਾਹਿਬ ਨੇ ਭੇਜਿਆ, ਮੈਂ ਭੇਜਿਆ ਮੈਨੂੰ ਇੱਥੋਂ।
ਉਹ ਤੋਹਫਾ ਲੈ ਕੇ ਆਇਆ ਮੈਂ ਜੀਰਕਪੁਰ ਵਾਸਤੇ, ਖੋਹਣ ਨਹੀਂ ਕੁਛ ਆਇਆ। ਜੇ ਕਿਸੇ ਨੂੰ ਕੋਈ ਤਕਲੀਫ ਹੈ, ਕੋਈ ਪ੍ਰੋਬਲਮ ਹੈ, ਮੇਰੇ ਕੋਲ ਡਾਕਟਰਾਂ ਦੀ ਟੀਮ ਬੈਠੀ ਹੈ, ਹੁਣੇ ਚੈੱਕ ਕਰਾ ਕੇ ਦਵਾਈ ਦੇ ਦੂੰਗਾ। ਆਉਣ ਵਾਲੀ ਜਨਰੇਸ਼ਨ ਦੇਖਦੀਆਂ ਨੇ ਕਿ ਕਿਹਨੇ ਅੱਛਾ ਕੰਮ ਕੀਤਾ, ਤਾਂ ਲੋਕ ਆਪਣੇ ਆਪ ਉਸ ਗੱਲ ਦਾ ਅੰਦਾਜ਼ਾ ਲਾਉਂਦੇ ਨੇ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ। ਬੜੀ ਤਕਲੀਫ ਹੋਈ ਜੋ ਜਾਅਲੀ ਵੋਟਾਂ ਕੱਟਣੀਆਂ ਸ਼ੁਰੂ ਹੋਈਆਂ, ਬੜੇ ਧਰਨੇ ਮੁਜ਼ਾਹਰੇ। 10 ਸਾਲ ਅਸੀਂ ਲੜਾਈ ਲੜੀ, ਸਾਹਮਣੇ ਖੜ ਕੇ ਵਿਧਾਨ ਸਭਾ 'ਚ ਵੀ ਲੜੀ। ਜਿਹੜਾ ਬੰਦਾ ਚੰਗੇ ਕੰਮ ਕਰੇ, ਉਹਦੀ ਹਮੇਸ਼ਾ ਉਹਦੇ ਨਾਲ ਖੜੋ, ਡਟ ਕੇ ਖੜੋ, ਮਦਦ ਕਰੋ। ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ, ਲੋਕਾਂ ਨੇ ਨਾ 25 ਸਾਲ, 25 ਸਾਲ ਤੱਕ ਕੈਪਟਨ ਅਮਰਿੰਦਰ ਸਿੰਘ ਰਾਜ ਕਰੂਗਾ, ਜੋ ਉਹਦੇ ਕੰਮ ਨੇ। ਇਸ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।